ਚਉਪਈ। ਸੁਗਰਾਵਤੀ ਨਗਰ ਇਕ ਸੁਨਾ, ਸਿੰਘ ਵਿਸ਼ੇਸ਼ਵਰ ਰਾਵ ਬਹੁ ਗੁਨਾ। ਇਸ਼ਕਮਤੀ ਤਾਕੀ ਬਰ ਨਾਰੀ, ਖੋਜ ਲੋਕ ਚੌਦਹੂੰ ਨਿਕਾਰੀ। ਦੋਹਰਾ। ਅਪਰਮਾਣ ਤਾਕੀ ਪ੍ਰਭਾ, ਜਲ ਥਲ ਰਹੀ ਸਮਾਏ। ਸੁਰੀ ਆਸਰੀ ਕਿੰਨਰਨੀ, ਹੇਰ ਰਹਾਤ ਸਿਰ ਨਿਆਏ। ਅੜਿਲ। ਨੌ ਜੋਬਨ ਰਾਇਕ ਸੁਤ ਛਾਉ ਨਿਹਾਰਿਓ, ਰਮੋ ਤਮਨ ਕੇ ਸੰਗ ਇਹ ਭਾਂਤ ਵਿਚਾਰਿਓ। ਪਠੈ ਅਲੀ ਇਕ ਲੀਨੋ ਪਵਨ ਬੁਲਾਇ ਕੈ, ਹੋ ਰੀਤ ਪ੍ਰੀਤ ਕੀ ਕਰੀ ਹਰਖ ਉਪਜਾਇ ਕੈ। ਭਾਂਤ ਭਾਂਤ ਮਿਤਵਾ ਕੋ ਗਰੇ ਲਗਾਇਓ, ਲਪਟ ਲਪਟ ਕਰ ਕਾਮ ਕੇਲ ਉਪਜਾਇਓ। ਆਸਨ ਚੁੰਬਨ ਬਹੁ ਵਿਧ ਕਰੇ ਬਨਾਇ ਕੈ, ਹੋ ਨਿਜ ਪ੍ਰੀਤਮ ਕੇ ਚਿਤ ਕੋ ਲਿਓ ਲੁਭਾਇ ਕੈ। ਹਾਵ ਭਾਵ ਬਹੁ ਭਾਂਤ ਦਿਖਾਏ ਮੀਤ ਕੋ, ਛਿਨ ਭੀਤਰ ਬਸ ਕੀਓ ਤਮਨ ਕੇ ਚੀਤ ਕੋ। ਲਪਟ ਲਪਟ ਲਲਤਾ ਉਰ ਗਈ ਬਨਾਇ ਕੈ, ਹੋ ਸ੍ਰੀ ਨਵ ਜੋਬਨ ਰਾਇ ਲਿਓ ਲਲਚਾਇ ਕੈ। ਦੋਹਰਾ। ਰਾਵਤ ਜੋਬਨ ਰੈਣ ਦਿਨ ਇਸ਼ਕਮਤੀ ਕੇ ਸੰਗ, ਰਾਤਿ ਮਾਨਤ ਰੁਚਿ ਮਾਨ ਕੈ, ਹਵੈ ਪ੍ਰਮੁਦਿਤ ਸਰਬੰਗ। ਸਵਈਆ। ਪੌੜ ਤ੍ਰਿਆ ਕੇ ਪ੍ਰਜੰਕ ਲਲਾ ਕੋ, ਲੈ ਸੁੰਦਰ ਗੀਤ ਸੁਹਾਵਤ ਗਾਵੈ। ਚੁੰਬਨ ਔਰ ਅਲਿੰਗਨ ਆਸਨ, ਭਾਂਤ ਅਨੇਕ ਰਮੈ ਲਪਟਾਵੈ। ਜੋ ਤ੍ਰਿਯ ਜੋਬਨਵੰਤ ਜੁਬਾ, ਦੋ ਕਾਮ ਕੀ ਰੀਤ ਸੋ ਪ੍ਰੀਤ ਉਪਜਾਵੈ। ਛਾੜ ਕੈ ਸ਼ੋਕ ਤਰਲੋਕੀ ਕੇ ਲੋਕ, ਬਿਲੋਕ ਪ੍ਰਭਾ ਸਭ ਹੀ ਬਲ ਜਾਵੈ। ਕੋਕ ਕੀ ਰੀਤ ਸੋ ਪ੍ਰੀਤ ਕਰੈ ਸੁਭ, ਕਾਮ ਕਲੋਲ ਅਮੋਲ ਕਮਾਵੈ। ਬਾਰਹਿ ਬਾਰ ਰਮੈ ਰੁਚ ਸੋ ਦੋ, ਹੇਰ ਪ੍ਰਭਾ ਤਨ ਕੀ ਵਲ ਜਾਵੈ। ਬੀਰੀ ਚਬਾਏ ਸਿੰਗਾਰ ਬਨਾਏ, ਸੋ ਨੈਣ ਨਚਾਏ ਮਿਲੈ ਮੁਸਕਾਵੈ। ਮਾਨੋ ਵੀਰ ਜੁਟੇ ਰਨ ਮੈਂ, ਸਿਤ ਤਾਨ ਕਮਾਨਨ ਬਾਣ ਚਲਾਵੈ। ਚਉਪਈ। ਐਸੀ ਪ੍ਰੀਤ ਦੁਹਨ ਮੈਂ ਪਈ, ਬਿਸਰ ਲੋਕ ਕੀ ਲੱਜਾ ਗਈ। ਨੋਖੋ ਨੇਹ ਨਿਗੋਡੋ ਲਾਗੋ, ਜਾਤੇ ਨੀਂਦ ਭੂਖ ਦੋ ਭਾਗੋ। ਏਕ ਦਿਵਸ ਤ੍ਰਿਮੀਤ ਬੁਲਾਇਓ, ਸੋਤ ਸੰਗ ਸਭ ਤਨ ਤਕਾਇਓ। ਭੇਵ ਰਛ ਪਾਲਕ ਕੋ ਦੀਨੋ, ਤਿਨ ਕੋ ਕੋਪ ਆਤਮਾ ਕੀਨੋ। ਰਛਪਾਲ ਕ੍ਰੁੱਧਿਤ ਅਤ ਭਏ, ਰਾਣੀ ਹੁਤੀ ਤਹੀ ਤੇ ਗਏ। ਜਾਰ ਸਹਿਤ ਤਾ ਕੋ ਲਹਿ ਲੀਨੋ, ਬਿਵਤ ਹਨਨ ਦੂਹਨ ਕੋ ਕੀਨੋ। ਤਬ ਰਾਣੀ ਏ ਭਾਂਤ ਉਚਾਰੀ, ਸੁਨੋ ਰਛ ਕੋ ਬਾਤ ਹਮਾਰੀ। ਮੀਤ ਮਰੇ ਨਿਰਪ ਤ੍ਰਿਯ ਮਰ ਜੈ ਹੈ, ਤ੍ਰਿਆ ਮਰੈ ਰਾਜਾ ਕੋ ਛੈ ਹੈ। ਦੋ ਕੁਕਟ ਕੁਕਟੀ ਮੰਗਵਾਈ, ਸਖੀਐ ਬੋਲ ਤਿਨੈ ਬਿਖ ਖੁਆਈ। ਨਿਕਟ ਆਪਣੈ ਦੂਹਨ ਆਨੋ, ਮੂੜ ਰਛਕਨ ਚਰਿਤ ਨਾ ਜਾਣੋ। ਪ੍ਰਥਮ ਵਾਰ ਕੁਕਟ ਕੋ ਦਇਓ, ਕੁਕਟੀ ਕੋ ਬਿਨ ਬਦ ਬਦ ਭਇਓ। ਬਹੁਰ ਨਾਸ ਕੁਕਟੀ ਕੋ ਭਇਓ, ਤਨਕ ਬਿਖੈ ਕੁਕਟੋ ਮਰ ਗਇਓ। ਰਾਣੀ ਬਾਜ। ਸੁਨੋ ਲੋਕ ਮੈਂ ਤੁਮੈ ਸੁਨਾਊ, ਮਿੱਤਰ ਮਰੇ ਮੈਂ ਪ੍ਰਾਨ ਗਵਾਊ। ਮੋਹਿ ਮਰੇ ਰਾਜਾ ਮਰ ਜੈ ਹੈ, ਤੁਮਰੇ ਕਹੋ ਹਾਥ ਕਾ ਐ ਹੈ। ਹੋ ਰਾਜਾ ਜੋ ਜੀਅਤ ਬਰ ਹੈ, ਤੁਮਰੀ ਸਦਾ ਪਾਲਣਾ ਕਰ ਹੈ। ਜਿਉ ਨ੍ਰਿਪ ਤ੍ਰਿਏ ਜੁਤ ਸਵਰਗ ਸਿਧੈ ਹੈ, ਤੁਮ ਧਨ ਤੇ ਵੈ ਜੀਅਤੇ ਜੈ ਹੈ। ਤਾਂ ਤੇ ਕਿਉ ਨਾ ਦਰਬ ਅਤ ਲੀਜੈ, ਤਿਹੂ ਜੀਵਨ ਕੀ ਰੱਛਾ ਕੀਜੈ।
ਜੜਨ ਕੁਕਟ ਕੋ ਚਰਿਤ ਨਿਹਾਰਿਓ, ਜਾਰ ਸਹਿਤ ਰਾਣੀ ਹੈ ਨ ਮਾਰਿਓ। ਦੋਹਰਾ। ਇਸ਼ਕਮਤੀ ਏ ਛਲ ਪੈ ਕੁਕਟ ਕੁਕਟੀਐ ਘਾਇ, ਪ੍ਰਾਨ ਉਬਾਰਿਓ ਪ੍ਰਿਯ ਸਹਿਤ ਨ੍ਰਿਪ ਡਰ ਜੜਨ ਦਿਖਾਏ। ਚਉਪਈ। ਤਿਨਹਿ ਭਾਂਤ ਵਿਚਾਰ ਵਿਚਾਰੇ, ਰਾਣੀ ਮਰਤ ਮੀਤ ਕੇ ਮਾਰੇ। ਰਾਣੀ ਮਰੈ ਰਾਜਾ ਮਰ ਜੈ ਹੈ, ਹਮਰੇ ਕਹਾ ਹਾਥ ਧਨ ਐ ਹੈ। ਅਤ ਹੀ ਲੋਭ ਰਛਕਨ ਕੀਓ, ਰਾਜਾ ਸੰਗ ਭੇਦ ਨਹਿ ਦੀਓ। ਸਹਿਤ ਜਾਰ ਰਾਣੀਐ ਨਾ ਮਾਰਿਓ, ਧਨ ਕੇ ਲੋਭ ਬਾਤ ਕੋ ਟਾਰਿਓ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ 206ਵਾਂ ਚਰਿਤ੍ਰ ਸਮਾਪਤ ਮਸਤ ਸੁਭ ਮਸਤ ਅਫਜੂ।